ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਸਾਹਿਬਾਂ ਦੀ ਬਾਣੀ ਦੀਆਂ ਕੁਝ ਪੰਕਤੀਆਂ ਦੀ ਵਿਚਾਰ ਕਰਕੇ ਤੇ ਲਾਭ ਲਵਾਂਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਏਕ ਭਗਤ ਭਗਵਾਨ ਜਿ ਪ੍ਰਾਨੀ ਕੈ ਨਾਹਿ ਮਨ। ਇੱਕ ਅਕਾਲ ਪੁਰਖ ਦੀ ਭਗਤੀ ਕਿਸੇ ਜੀਵ ਦੇ ਮਨ ਵਿੱਚ ਨਹੀਂ ਵਸੀ, ਯਾਦ ਨਹੀਂ ਵਸੀ, ਤੇ ਉਹ ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਜਿਵੇਂ ਸੂਅਰ ਤੇ ਕੁੱਤੇ ਦੇ ਨਾਲ ਤੁਲਨਾ ਕਰਕੇ ਉਸ ਮਨੁੱਖ ਦੀ ਦੱਸੀ ਹੈ ਕਿ ਉਹਦਾ ਸਰੀਰ, ਉਹਦੇ ਵਿਚਾਰ, ਉਹਦੀ ਜਿਹੜੀ ਬਿਰਤੀ ਹੈ, ਉਹ ਸੂਅਰ ਅਤੇ ਕੁੱਤਿਆਂ ਵਰਗੀ ਹੈ, ਜਿਹਦੇ ਮਨ ਦੇ ਵਿੱਚ ਇੱਕ ਅਕਾਲ ਪੁਰਖ ਦੀ ਯਾਦ ਨਹੀਂ ਵਸਦੀ। ਦੂਜਾ ਪੱਖ ਰੱਖਦੇ ਨੇ, ਸੁਆਮੀ ਕੋ ਗ੍ਰਿਹ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਕੁੱਤਾ ਜਿਹੜਾ ਹੈ, ਆਪਣੇ ਮਾਲਕ ਦਾ ਘਰ ਕਦੇ ਵੀ ਛੱਡ ਕੇ ਨਹੀਂ ਜਾਂਦਾ। ਨਾਨਕ ਇਹ ਬਿਧਿ ਹਰਿ ਭਜੋ, ਇਕ ਮਨ ਹੋਏ ਇਕ ਚਿੱਤ। ਤੇ ਇਸੇ ਤਰ੍ਹਾਂ ਦੁੱਖ ਆਵੇ, ਸੁੱਖ ਆਵੇ, ਤੇ ਇਕਾਗਰ ਚਿੱਤ ਹੋ ਕੇ ਉਸ ਨੂੰ ਯਾਦ ਕਰੀਏ ਤੇ ਉਹਦਾ ਲੜ ਕਦੇ ਨਾ ਛੱਡੀਏ। ਇਸੇ ਤਰ੍ਹਾਂ ਅੱਗੇ ਸਤਿਗੁਰੂ ਮਹਾਰਾਜ ਸਾਹਿਬ ਜੀ ਕੁਝ ਪ੍ਰਮਾਣ ਦਿੰਦੇ ਨੇ ਕਿ ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਕਹਿੰਦੇ ਨੇ ਮਨੁੱਖ ਆਪਣੇ ਸੁੱਖਾਂ ਵਾਸਤੇ ਤੇ ਜਣੇ ਖਣੇ ਦੀ ਮੁਥਾਜੀ ਕਰਦਾ ਤੇ ਫਿਰ ਦੁੱਖ ਵੀ ਪਾਉਂਦਾ। ਉਹ ਕਿਵੇਂ? ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਜਿਵੇਂ ਕੁੱਤਾ ਇੱਕ ਦਰ ਤੋਂ ਦੂਜੇ ਦਰ ਤੇ, ਆਪਣੇ ਮਾਲਕ ਤੇ ਭਰੋਸਾ ਨਹੀਂ ਰੱਖਦਾ, ਤੇ ਉਹੀ ਹਾਲ ਉਸ ਮਨੁੱਖ ਦਾ ਹੈ ਜਿਹੜਾ ਲੱਭੀ ਤੇ ਲਾਲਚੀ ਮਨੁੱਖ ਹੈ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਜਿਉ ਕੂਕਰ ਹਰਕਾਇਆ, ਧਾਵੇ ਦਹਿ ਦਿਸ ਜਾਏ। ਜਿਵੇਂ ਹਲਕਾਇਆ ਕੁੱਤਾ ਭਟਕਦਾ ਫਿਰਦਾ ਹੈ, ਇਸੇ ਤਰ੍ਹਾਂ ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ।
ਤੇ ਲੋਭੀ ਮਨੁੱਖ ਵੀ ਭਟਕਦਾ ਫਿਰਦਾ ਹੈ ਥਾਂ ਕੁਥਾਂ, ਜਿੱਥੇ ਨਹੀਂ ਜਾਣਾ ਤੇ ਉੱਥੇ ਉਹਨੂੰ ਜਾਣਾ ਪੈਂਦਾ ਆਪਣੇ ਲੋਭ ਕਰਕੇ, ਤੇ ਉਹ ਕੁੱਤੇ ਵਾਂਗ ਭਟਕਦਾ ਫਿਰਦਾ ਹੈ। ਅੱਗੇ ਇੱਕ ਪੰਕਤੀ ਕਬੀਰ ਜੀ, ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ, ਉਹ ਨਿਤ ਸੁਨੇ ਹਰਿ ਨਾਮ ਜਸ, ਉਹ ਪਾਪ ਵਿਸਾਹ ਨ ਜਾਏ। ਕਹਿੰਦੇ ਨੇ ਭਗਤ ਦੀ ਕੁੱਤੀ ਚੰਗੀ ਹੈ ਤੇ ਸਾਕਤ ਦੀ ਮਾਂ ਬੁਰੀ ਹੈ। ਕਿਉਂ? ਉਹ ਨਿਤ ਸੁਨੇ ਹਰਿ ਨਾਮ ਜਸ, ਉਹ ਜਿਹੜੀ ਕੁੱਤੀ ਹੈ ਉਹ ਭਗਤਾਂ ਦੇ ਕੋਲ ਬਹਿ ਕੇ ਸਤਸੰਗਤ ਕਰਦੀ ਹੈ, ਹਰ ਜਸ ਸੁਣਦੀ ਹੈ, ਇਸ ਕਰਕੇ ਉਹ ਚੰਗੀ ਹੈ। ਤੇ ਉਹ ਪੁੱਤਰ ਪਾਪ ਵਿਸਾਹ ਨ ਜਾਏ, ਪਾਪ ਕਰਨ ਜਾਂਦਾ, ਇਸ ਕਰਕੇ ਉਸ ਦੀ ਮਾਂ ਉਸ ਕੁੱਤੀ ਨਾਲੋਂ ਮਾੜੀ ਹੈ, ਕਿਉਂਕਿ ਉਸ ਦਾ ਪੁੱਤਰ ਜਿਹੜਾ ਹੈ ਉਹ ਭੈੜੇ ਬੰਨੇ ਲੱਗਾ ਹੋਇਆ ਹੈ। ਇਹ ਪ੍ਰਮਾਣ ਦੇ ਕੇ ਸਤਿਗੁਰੂ ਜੀ ਸਮਝਾਉਂਦੇ ਨੇ। ਤੇ ਇਹਦੇ ਵਿੱਚ ਕੂਕਰ ਲਫ਼ਜ਼ ਦੋ ਵਾਰਾਂ ਆਇਆ ਹੈ। ਇੱਥੇ ਵਿਆਕਰਨ ਅਨੁਸਾਰ ਜਿੱਥੇ ਕਬੀਰ ਜੀ ਦਾ ਸ਼ਲੋਕ ਹੈ, ਉੱਥੇ ਕੂਕਰ ਆਇਆ ਹੈ ਤੇ ਜਿਉ ਕੂਕਰ ਹਰਕਾਇਆ। ਪਰ ਇਹਨਾਂ ਦੇ ਰਾਰੇ ਨੂੰ ਇੱਕ ਨੂੰ ਔਂਕੜ ਲੱਗੀ ਹੈ, ਉਹਦਾ ਅਰਥ ਹੈ ਕੁੱਤਾ। ਤੇ ਭਗਤ ਕਬੀਰ ਜੀ ਦੇ ਪੰਕਤੀ ਵਿੱਚ ਸਿਹਾਰੀ ਲੱਗੀ ਹੈ, ਉਸ ਦਾ ਅਰਥ ਹੈ ਕੁੱਤੀ। ਤੇ ਜਿੱਥੇ ਰਾਰਾ ਮੁਕਤਾ ਆਵੇ ਤੇ ਉੱਥੇ ਬਹੁਵਚਨ ਬਣ ਜਾਂਦਾ, ਉਹਦਾ ਅਰਥ ਹੁੰਦਾ ਕੁੱਤੇ। ਜਿਵੇਂ ਗੁਰਬਾਣੀ ਵਿੱਚ ਇੱਕ ਫਰਮਾਨ ਹੈ, ਏਤੇ ਕੂਕਰ ਹਉ ਬੇਗਾਨਾ। ਤੇ ਉੱਪਰ ਇੱਕ ਪੰਕਤੀ ਆਈ ਸੀ ਏਕ ਭਗਤ, ਉੱਥੇ ਤੱਤੇ ਨੂੰ ਸਿਹਾਰੀ ਲੱਗਣ ਕਰਕੇ ਉਹਦਾ ਅਰਥ ਹੈ ਭਗਤੀ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।